ਖਨੌਰੀ ਵਿਖੇ ਮੌਜੂਦ ਹਾਂ, ਜਿੱਥੇ ਨਿਊਜ਼ ਅਠਾਰਾਂ ਦੀ ਖਬਰ ਦਾ ਵੱਡਾ ਅਸਰ ਹੋਇਆ। ਤੁਹਾਨੂੰ ਦੱਸ ਦਈਏ ਕਿ ਖਨੌਰੀ ਵਿਖੇ ਭਾਖੜਾ ਨਹਿਰ ਚੱਲ ਰਹੀ ਆ, ਜਿਹਦੇ ਥੱਲੋਂ ਦੀ ਘੱਗਰ ਦਰਿਆ ਗੁਜ਼ਰਦਾ, ਤਾਂ ਇਸ ਨਹਿਰ ਦੇ ਵਿੱਚੋਂ ਲਗਾਤਾਰ ਪਾਣੀ ਲੀਕ ਹੋ ਰਿਹਾ, ਘੱਗਰ ਦਰਿਆ ਦੇ ਵਿੱਚ ਪਾਣੀ ਪੀ ਰਿਹਾ। ਨਿਊਜ਼ ਅਠਾਰਾਂ ਦੇ ਵੱਲੋਂ ਖਬਰ ਨਸ਼ਰ ਕੀਤੀ ਗਈ ਹੈ, ਜਿਸ ਤੋਂ ਬਾਅਦ ਨਹਿਰੀ ਵਿਭਾਗ ਜਿਹੜਾ ਹੈਗਾ ਲਗਾਤਾਰ ਐਕਸ਼ਨ ਮੋਡ 'ਚ ਆਇਆ। ਡਿਪਾਰਟਮੈਂਟ ਤੋਂ ਇੱਥੇ ਭਾਈ ਸਾਹਿਬ ਆਏ ਨੇ। ਸਰ, ਨਾਮ ਕੀ ਹੈ ਤੁਹਾਡਾ, ਡੈਜਿਗਨੇਸ਼ਨ ਕੀ ਹੈ ਜੀ?
ਮੇਰਾ superintendent engineer Bhakra main line S C Patiala ਤੋਂ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਜਾਂਚ ਕਰ ਰਹੇ ਹੋ?
ਦੇਖੋ, ਇਹ ਨਹਿਰ ਆਪਣੀ ਜਿਹੜੀ ਹੈ ਕਾਫੀ ਪੁਰਾਣੀ ਬਣੀ ਸੀ ਉੱਨੀ ਸੌ ਪਚਵੰਜਾ ਦੀ। ਉਸ ਤੋਂ ਬਾਅਦ ਇਸ 'ਚ ਕੋਈ ਵੀ ਰੀਹੈਬਿਲਿਟੇਸ਼ਨ ਦਾ ਕੰਮ ਨਹੀਂ ਹੋਇਆ ਅਤੇ ਜਿਹੜੇ ਵੀ ਪੱਕੇ ਸਟਰਕਚਰਸ ਜਿਹੜੇ ਬਣੇ, ਕਿੰਨੇ ਵੀ ਕ੍ਰੋਸ ਡਰੇਨੇਜ, ਜਿੱਦਾਂ ਇਹ ਐਕਵਾਡਕਟ ਹੈ, ਇਹ ਸਭ 'ਚ ਥੋੜ੍ਹੀ ਥੋੜ੍ਹੀ ਜਿਹੀ ਪ੍ਰੋਬਲਮਸ ਲੀਕੇਜ 'ਤੇ ਚੱਲ ਹੀ ਰਹੀ ਹੈ। ਬਟ ਹੁਣ ਆਪਾਂ ਇੱਥੇ ਅਸੈਸ ਕਰ ਰਹੇ ਹਾਂ ਕਿ ਇਹ ਜਿਹੜੀ ਮਾੜੀ ਮੋਟੀ ਲੀਕੇਜ ਹੈ, ਇਹ ਆਲਰੇਡੀ ਸ਼ੁਰੂ ਤੋਂ ਹੀ ਚੱਲ ਰਹੀ ਹੈ, ਅੱਜ ਇੱਕ ਨਵੀਂ ਕ੍ਰੀਏਟ ਨਹੀਂ ਹੋਈ। ਬਾਕੀ ਆਪਾਂ ਉਸ ਪੁਲ ਤੋਂ ਵੀ ਇੱਕ ਵਾਰੀ ਪੂਰੇ ਵੀਡੀਓ ਲੈ ਰਹੇ ਹਾਂ ਕਿ ਕੋਈ ਮੇਜਰ ਲੀਕੇਜ ਤਾਂ ਡਰੋਪ ਨਹੀਂ ਹੈ। ਹਾਲਾਂਕਿ ਉਹਨੇ ਦੇਖਣ ਤੋਂ ਇੱਦਾਂ ਲੱਗ ਰਿਹਾ ਕੋਈ ਨਹਿਰ ਨੂੰ ਸੁਰੱਖਿਆ ਨਹੀਂ ਹੈ, ਕੋਈ ਨਹਿਰ ਨੂੰ ਪ੍ਰੋਬਲਮ ਨਹੀਂ ਹੈ।
ਬਟ ਸਰ, ਪ੍ਰੈਸ਼ਰ ਇੰਨਾ ਜ਼ਿਆਦਾ, ਮੰਨ ਕੇ ਚਲੋ ਨੀਚੇ ਘੱਗਰ ਗੁਜ਼ਰਿਆ, ਉਹ ਵੀ ਹੁਣ ਸੱਤ ਸੌ ਅੜਤਾਲੀ ਡੇਂਜਰ ਪੁਆਇੰਟ ਆ, ਸੱਤ ਸੌ ਚਾਲੀ ਫੁੱਟ ਤੱਕ ਪਹੁੰਚ ਚੁੱਕੇ ਆ। ਦੂਸਰੇ ਪਾਸੇ ਭਾਖੜਾ ਤੁਹਾਨੂੰ ਖੁਦ ਹੀ ਦਿਖ ਰਹੀ ਆ, ਸਭ ਤੋਂ ਜ਼ਿਆਦਾ ਪ੍ਰੈਸ਼ਰ ਤੇ ਮੈਨੂੰ ਲੱਗਦਾ ਹੁਣ ਬਰਸਾਤੀ ਮੌਸਮ 'ਚ ਗੁਜ਼ਰਦੀ ਆ, ਤਾਂ ਇੰਨੇ ਪ੍ਰੈਸ਼ਰ ਦੇ ਬਾਵਜੂਦ ਵੀ ਕੋਈ ਖਤਰਾ ਨਹੀਂ ਹੈਗਾ?
ਹਾਂ, ਕਿਉਂਕਿ ਦੇਖੋ ਇਹਦੀ ਜਿਹੜੀ ਫੁੱਲ ਸਪਲਾਈ ਲੈਵਲ ਹੈ ਉਹਦੇ ਤੋਂ ਵੈਸੇ ਹੀ ਘੱਟ ਚੱਲ ਰਹੀ ਹੈ, ਕਿਉਂਕਿ ਇਹਦੀ ਸ਼ਮਤਾ ਇੰਨੀ ਹੈ ਨਹੀਂ। ਉਸ ਤੋਂ ਬਾਅਦ ਇਹ ਬਾਕਸ ਹੈ, ਇਹ ਉੱਤੇ ਜਾ ਰਿਹਾ। ਜੇ ਕੋਈ ਲੀਕੇਜ ਮੇਜਰ ਹੁੰਦੀ ਤਾਂ ਬਾਹਰੋਂ ਉੱਤੋਂ ਦਿਖ ਜਾਣੀ ਸੀ, ਕੋਈ ਧਰਤੀ ਦੇ ਅੰਦਰ ਲੀਕੇਜ ਇੱਦਾਂ ਨਹੀਂ ਹੈ। ਅਤੇ ਜਿਹੜੀ ਆਪਾਂ ਦੇਖ ਸਕਦੇ ਹਾਂ ਅਲੋਂਗ ਦਾ ਰੇਲਿੰਗ ਹੀ ਥੋੜ੍ਹੀ ਬਹੁਤ ਛੋਟੀ ਮੋਟੀ ਲੀਕੇਜ ਹੈ, ਜੋ ਮੈਂ ਪੁਰਾਣੇ ਆਪਣੇ ਬੇਲਦਾਰਾਂ ਤੋਂ ਪੁੱਛ ਰਿਹਾ, ਜੋ ਇੱਥੇ ਪੰਦਰਾਂ ਪੰਦਰਾਂ ਸਾਲਾਂ ਤੋਂ ਇੱਥੇ ਆ, ਉਹ ਕਹਿ ਰਹੇ ਸਰ ਇੰਨੀ ਤਾਂ ਆਲਮੋਸਟ ਪਹਿਲੇ ਤੋਂ ਹੀ ਚੱਲ ਰਹੀ ਹੈ।
ਨਹੀਂ ਸਰ, ਮੰਨਦੇ ਹੋ ਕਿ ਜੇ ਇੰਨੀ ਲੀਕੇਜ ਚੱਲਦੀ ਹੈ ਕਿ ਇਹ ਖਤਰੇ ਲਈ ਨਹੀਂ ਹੈ? ਕਿਉਂਕਿ ਘ- ਘੱਗਰ ਇੱਕ ਇਦਾਂ ਦੀ ਨਹਿਰ ਹੈ ਜਿਹੜੀ, ਸੌਰੀ ਮਾਫ ਕਰਨਾ, ਭਾਖੜਾ ਇੱਕ ਇੱਦਾਂ ਦੀ ਨਹਿਰ ਹੈ ਜਿਹੜੀ ਬੰਦ ਨਹੀਂ ਹੋ ਸਕਦੀ ਕਦੇ ਵੀ।
ਨਹੀਂ, ਖਤਰਾ ਨਹੀਂ। ਹਾਂ, ਭਾਖੜਾ ਜੋ ਕਿ ਦੇਖੋ ਉੱਨੀ ਸੌ ਪਚਵੰਜਾ, ਮੈਂ ਜਿੱਦਾਂ ਪਹਿਲੇ ਹੀ ਬੋਲ ਕੇ ਹਟਿਆ, ਉੱਨੀ ਸੌ ਪਚਵੰਜਾ 'ਚ ਨਹਿਰ ਬਣੀ ਸੀ। ਉਸ ਤੋਂ ਬਾਅਦ ਇਹ ਕਦੇ ਵੀ ਰੀਹੈਬਿਲਿਟੇਟ ਨਹੀਂ ਹੋਈ, ਕਦੇ ਵੀ ਇਹ ਨਵੀਂ ਨਹੀਂ ਬਣੀ ਅਤੇ ਉੱਦਾਂ ਹੀ ਚੱਲ ਰਹੀ। ਜਿਹੜੇ ਸਟਰਕਚਰ ਆ ਉਹ ਉੱਨੀ ਸੌ ਸੱਠ ਦੇ ਬਣੇ ਹੋਏ ਆ, ਇਸ ਕਰਕੇ ਉਸ 'ਚ ਵੈਸੇ ਹੀ ਪਾਣੀ ਇੰਨਾ ਘੱਟ, ਫੁੱਲ ਸਪਲਾਈ 'ਤੇ ਨਹੀਂ ਚੱਲ ਰਿਹਾ। ਜਿਹੜੀ ਛੋਟੀ ਮੋਟੀ ਲੀਕੇਜ ਹੈ ਪੱਕਾ ਸਟਰਕਚਰ 'ਚ, ਇਹ ਹੋ ਹੀ ਰਹੀ ਹੈ ਥੋੜ੍ਹੀ ਬਹੁਤ।
ਸਰ, ਇੰਨੀ ਪੁਰਾਣੀ ਹੋਣ ਦੇ ਬਾਵਜੂਦ ਅਗਰ ਹੁਣ ਨੁਕਸਾਨੀ ਗਈ ਫਿਰ, ਜਿਵੇਂ ਤੁਸੀਂ ਖੁਦ ਕਹਿ ਰਹੇ ਹੋ ਕਿ ਪੁਰਾਣੀ ਆ।
ਨਹੀਂ ਨਹੀਂ, ਪੁਰਾਣੀ ਹੈ, ਬਟ ਇੱਦਾਂ ਇੰਨਾ ਇੱਦਾਂ ਵਾਲਾ ਨਹੀਂ ਹੈ ਕਿ ਜਿਸ 'ਚ ਕਿ ਇੱਕਦਮ ਖਤਰਾ ਬਣਿਆ।
ਨਹੀਂ, ਹੁਣ ਇਹਨੂੰ ਬੰਦ ਕਰਨ ਦੀ ਜ਼ਰੂਰਤ ਹੈ ਜਾਂ ਨਹੀਂ?
ਨਹੀਂ, ਹੁਣ ਇਹ ਲੋੜ ਨਹੀਂ ਹੈ।
ਮਤਲਬ ਕਿ ਇਹ ਕੋਈ ਜ਼ਰੂਰਤ
ਸਰ, ਤੁਸੀਂ ਡਿਪਾਰਟਮੈਂਟ ਵੱਲੋਂ ਜ਼ਿੰਮੇਵਾਰੀ ਲੈਂਦੇ ਹੋ ਕਿ ਇਹ ਨਹੀਂ ਨੁਕਸਾਨ ਹੁੰਦਾ ਇਹਦਾ?
ਜੋ ਜ਼ਿੰਮੇਵਾਰੀ ਤਾਂ ਕੋਈ ਨਹੀਂ, ਤਾਂ ਰੱਬ ਦਾ ਉਹ ਹੈ, ਬਟ ਹਾਂ ਬੇਸਿਕਲੀ ਹੈ ਕਿ ਇੰਨੀ ਲੀਕੇਜ ਪਹਿਲੇ ਤੋਂ ਚੱਲ ਰਹੀ ਸੀ, ਇਹ ਵਧੀ ਨਹੀਂ ਹੈ ਲੀਕੇਜ।
ਹੂੰ
ਤੇ ਨੁਕਸਾਨ ਇਹ ਆਉਣ ਵਾਲੇ ਸਮੇਂ 'ਚ ਅਗਰ ਵੱਧ ਗਈ ਫਿਰ?
ਜੇ ਵਧੇਗੀ ਤਾਂ ਉਸ ਲਈ ਡਿਪਾਰਟਮੈਂਟ ਔਨ ਟੋਜ਼ ਹੀ ਹੈ। ਸਾਡਾ ਆਫਿਸ ਇੱਥੇ ਹੈ, ਸਾਡਾ ਆਫਿਸ ਹੈ, ਬੇਲਦਾਰ ਸਾਡੇ ਘੁੰਮਦੇ ਰਹਿੰਦੇ ਆ।
ਮਤਲਬ ਕਿ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ ਲੀਕੇਜ ਦੀ ਇਹ ਪਹਿਲੇ ਦਿਨ ਤੋਂ ਹੀ ਹੈਗੀ, ਪਹਿਲਾਂ ਤੁਹਾਡੇ ਧਿਆਨ 'ਚ ਹੈਗਾ ਸੀ ਜਾਂ ਹੁਣ ਆਇਆ ਇਹ ਮਾਮਲਾ?
ਦੇਖੋ, ਮੇਰੇ ਪਾਰਟਿਕੂਲਰ ਇਸ ਪੁਆਇੰਟ 'ਤੇ ਮੇਰੇ ਧਿਆਨ 'ਚ ਨਹੀਂ ਸੀ।
ਹਾਂ
ਵੈਸੇ ਮੈਨੂੰ ਪੁਰਾਣੇ ਜਿਹੜੇ ਪੁਰਾਣੇ ਸਟਰਕਚਰ ਉਹ ਮੇਰੇ ਧਿਆਨ 'ਚ ਹੈਗੇ ਸੀ, ਉਸ 'ਚ ਲੀਕੇਜਿਸ ਹੁੰਦੀ ਸੀ ਪਰ ਮਾੜੀ ਮੋਟੀ ਹੁੰਦੀ ਸੀ।
ਹੂੰ
ਤਾਂ ਹੀ ਮੈਂ ਆਉਂਦੇ ਪਹਿਲੇ ਆਪਣੇ ਬੇਲਦਾਰਾਂ ਨੂੰ ਪੁੱਛਿਆ ਕਿ ਹਾਂ ਵੀ ਲੀਕੇਜ ਵਧੀਆ ਕਿ ਉੱਨੀ ਹੈ ਜਾਂ ਪਹਿਲੇ ਤੋਂ ਹੈ। ਕਹਿੰਦੇ ਸਰ ਇਹ ਪਿਛਲੇ ਦਸ ਸਾਲਾਂ ਤੋਂ ਇਹ ਲੀਕੇਜ ਚੱਲ ਰਹੀ।
ਪਰ ਸਰ, ਹੁਣ ਇਹ ਵਾਲੀ ਜਿਹੜੀ ਲੀਕੇਜ ਹੈ, ਇਹਦੇ ਬਾਰੇ ਸਾਡੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਪਤਾ ਨਹੀਂ ਸੀ, ਮੰਨ ਕੇ ਚਲੋ।
ਹਾਂ, ਨਹੀਂ ਪਤਾ, ਮੈਂ ਉਹੀ ਦੇਖਣ ਆਇਆ ਤਾਂ ਮੈਂ ਤਾਂ ਪਹਿਲੇ ਆਪਣਾ ਰਿਪੋਰਟ ਹੀ ਦੇਖਣੀ ਹੈ, ਪਹਿਲੇ ਰਿਕਾਰਡ ਦੇਖਣਾ ਕਿ ਪਹਿਲੇ ਕਦੇ ਲੀਕੇਜ ਹੋਈ ਸੀ ਇਸ 'ਚ ਨਹੀਂ।
ਸਰ,
ਉਹ ਕਹਿ ਰਹੇ ਲੀਕੇਜ ਜੁਆਇੰਟਸ ਤੋਂ ਪਹਿਲੇ ਚੱਲ ਰਹੀ ਹੈ, ਪਰ ਮਾੜੀ ਮੋਟੀ ਇੰਨੀ ਹੈ, ਇਹ ਵਧੀ ਨਹੀਂ ਹੈ।
ਸਰ ਇੱਕ ਚੀਜ਼ ਇੱਕ ਚੀਜ਼ ਸਮਝਣਾ ਚਾਹੁੰਦੇ ਆ, ਜਿਹੜੇ ਤੁਸੀਂ ਕਹਿ ਰਹੇ ਹੋ ਲੀਕੇਜ ਹੋ ਰਹੀ ਹੈ, ਜਾਣੀ ਕਿ ਕਿਤੋਂ ਤਾਂ ਮਤਲਬ ਕਿ ਉਹਦੇ ਵਿੱਚ ਜਿਹੜੀ ਤਰੇੜ ਆਈ ਹੋਏਗੀ ਕਿ ਉੱਥੋਂ ਜਦੋਂ ਪਾਣੀ ਨਿਕਲਦਾ ਹੈ ਜਾਂ ਫਿਰ ਸਰੀਆ ਲੱਗਿਆ ਹੋਏਗਾ, ਕੰਕਰੀਟ ਦੀ ਬਣੀ ਹੋਈ ਹੈ ਸਾਰੀ ਇਹ, ਉੱਥੋਂ ਜੰਗ ਲੱਗਣਾ ਵੱਧ ਵੀ।
ਇਹ ਕੰਕਰੀਟ ਦੀ ਨਹੀਂ ਬਣੀ ਹੋਈ, ਇਹ ਬ੍ਰਿਕ ਦੀ ਬਣੀ ਹੈ। ਪਿੱਛੇ ਦੇਖੋ, ਇਹ ਬ੍ਰਿਕ ਦੀ ਬਣੀ ਹੈ, ਉਹਦੇ ਬਾਅਦ ਇਹ ਸਟਰਕਚਰ ਬਣਿਆ, ਸਟਰਕਚਰ ਕੰਕਰੀਟ ਦਾ ਬਣਿਆ।
ਹੂੰ ਹੂੰ
ਜਦ ਬ੍ਰਿਕ ਤੇ ਕੰਕਰੀਟ ਦਾ ਉੱਥੇ ਜੁਆਇੰਟ ਬਣਦਾ ਹੈ, ਪਿੱਛੇ ਬੈਕਫਿਲ ਹੁੰਦੀ ਹੈ, ਬੈਕਫਿਲ ਮਿੱਟੀ ਦੀ ਹੁੰਦੀ ਹੈ, ਮਿੱਟੀ ਨੂੰ ਕੰਪੈਕਟ ਕੀਤਾ ਜਾਂਦਾ।
ਹੂੰ
ਹੁਣ ਤੁਸੀਂ ਖੁਦ ਸੋਚੋ, ਚਾਲੀ ਪੰਜਾਹ ਸਾਲ ਹੋ ਗਏ ਤੇ ਕਿਤੇ ਨਾ ਕਿਤੇ ਪਾਣੀ ਨੇ ਆਪਣਾ ਰਸਤਾ ਤਾਂ ਬਣਾਉਣਾ ਹੀ ਹੁੰਦਾ, ਤੇ ਉਹ ਚਲੋ ਪਾਣੀ ਨੇ ਰਸਤਾ ਬਣਾਤਾ, ਪਰ ਹੁਣ ਇਹ ਵਿਜ਼ੂਅਲਾਈਜੇਸ਼ਨ ਤੇ ਪਲੱਸ ਮੇਰੇ ਪੁਰਾਣੇ ਜਿਹੜੇ ਬੰਦੇ ਇੱਥੇ ਰੋਜ਼ ਸਟੇਸ਼ਨ ਹੈ, ਉਹਨਾਂ ਤੋਂ ਪੁੱਛਣ ਤੋਂ ਲੱਗਿਆ ਕਿ ਇਹ ਲੀਕੇਜ ਇੰਨੀ ਜ਼ਿਆਦਾ ਨਹੀਂ ਵਧੀ, ਉਹੀ ਸੇਮ ਲੀਕੇਜ।
ਹੂੰ ਹੂੰ ਹੂੰ
ਤਾਂ ਬਿਲਕੁਲ ਪਟਿਆਲਾ ਤੋਂ ਐਸੀ ਨਹਿਰੀ ਵਿਭਾਗ ਦੇ ਖਨੌਰੀ ਪਹੁੰਚੇ ਨੇ।
ਤੇ ਹੁਣ ਜੀ ਚੈਕਿੰਗ ਕਰੋਗੇ ਦੁਬਾਰਾ ਇਹਦੀ?
ਨਿਊਜ਼ ਅਠਾਰਾਂ ਦੇ ਵੱਲੋਂ ਖਬਰ ਨਸ਼ਰ ਕੀਤੀ ਗਈ ਹੈ, ਜਿਸ ਤੋਂ ਬਾਅਦ ਵੱਡਾ ਐਕਸ਼ਨ ਵਿਭਾਗ ਦੇ ਵੱਲੋਂ ਕੀਤਾ ਗਿਆ। ਪਹਿਲਾਂ ਇੱਥੇ ਜਿਹੜੇ ਲੋਕਲ ਹੈਗੇ ਸੀ ਗੇਜ ਰੀਡਰ, ਉਹ ਮੌਕੇ ਤੇ ਪਹੁੰਚ ਗਏ ਸੀ, ਹੁਣ ਐਸੀ ਆਏ ਨੇ। ਭਾਵੇਂ ਕਹਿ ਰਹੇ ਨੇ ਉਹ ਕਿ ਜਿਹੜੀ ਇਹ ਲੀਕੇਜ ਹੈਗੀ ਆ, ਲੀਕੇਜ ਮੰਨ ਗਏ ਕਿ ਲੀਕੇਜ ਹੋ ਰਹੀ ਆ, ਕਹਿੰਦੇ ਜ਼ਿਆਦਾ ਨੁਕਸਾਨ ਨਹੀਂ, ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਅਗਰ ਲੀਕੇਜ ਹੋ ਰਹੀ ਆ ਤਾਂ ਰਿਪੇਅਰ ਕਰਨ ਦੀ ਬਜਾਏ ਉਹਨੂੰ ਅਣਗੌਲਿਆ ਕਿਉਂ ਕੀਤਾ ਜਾ ਰਿਹਾ। ਖਨੌਰੀ ਤੋਂ ਚਰਨਜੀਤ ਕੌਸ਼ਲ, news eighteen Punjab.